ਅੱਜ ਲੁਧਿਆਣਾ ਦੇ ਵਿੱਚ ਵੇਰਕਾ ਪਲਾਂਟ ਦੇ ਵਿੱਚ ਚਾਰ ਤੋਂ ਪੰਜ ਵਜੇ ਮੌਕ ਡਰਿਲ ਕੀਤੀ ਜਾਊਗੀ ਔਰ ਚਾਰ ਵਜੇ ਸਾਇਰਨ ਪਲੇ ਕੀਤਾ ਜਾਊਗਾ। ਸਾਇਰਨ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਇੱਕ ਥਾਂ ਤੇ ਵੇਰਕਾ ਪਲਾਂਟ ਦੇ ਅੰਦਰ ਇੱਕ ਮੌਕ ਡਰਿਲ ਜਿਹੜੀ ਹੈਗੀ, fire safety and rescue operation, ਉਹਦਾ ਪਲਾਨ ਕੀਤਾ ਹੈ। ਉਹਦੇ ਵਿੱਚ ਜਿਵੇਂ ਇੱਕ ਮੌਕ ਡਰਿਲ ਹੁੰਦੀ ਹੈ ਵੀ ਜੇ ਉੱਥੇ ਫਾਇਰ ਲੱਗ ਜੇ ਕਿਸੇ ਥਾਂ ਤੇ, ਤੇ ਉਹਨੂੰ ਕਿੱਦਾਂ ਫਾਇਰ ਜਿਹੜੀ ਐਂਬੂਲੈਂਸ, ਫਾਇਰ ਟੈਂਡਰ ਹੈਗੇ ਆ, ਐਂਬੂਲੈਂਸਿਸ ਹੈਗੇ ਆ, ਔਰ ਸਾਡੀ ਜਿਹੜੀ ਰਿਸਪੌਂਸ ਟੀਮ ਹੈ ਉਹ ਕਿੱਦਾਂ ਮੌਕੇ ਤੇ ਜਾਂਦੀ ਹੈ ਔਰ ਕਿੱਦਾਂ ਐਕਟ ਕਰਦੀ ਹੈ, ਦੈਟ ਉਹਨੂੰ ਟੈਸਟ ਕਰਨ ਵਾਸਤੇ ਔਰ ਕਿੰਨੀ ਕੁ ਜਲਦੀ ਰਿਸਪੌਂਸ ਟਾਈਮ ਸਾਡਾ ਹੈਗਾ ਉਹਨੂੰ ਟੈਸਟ ਕਰਨ ਵਾਸਤੇ ਜਿਹੜਾ ਹੈਗਾ ਇੱਕ ਮੌਕ ਡਰਿਲ ਰੱਖੀ ਗਈ ਹੈ, ਔਰ ਉਹ ਸਿਰਫ ਔਰ ਸਿਰਫ ਸ਼ਹਿਰ ਦੇ ਇੱਕ ਪਾਸੇ ਵੇਰਕਾ ਪਲਾਂਟ ਦੇ ਵਿੱਚ ਹੈ। ਇਹਦੇ ਨਾਲ ਨਾਲ ਅਸੀਂ ਇੱਕ ਬਲੈਕਆਊਟ ਪਲਾਨ ਕੀਤਾ ਜਿਹੜਾ ਕਿ ਸ਼ਾਮ ਨੂੰ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਇੱਕ ਸ਼ਹਿਰ ਦੇ, ਉਹ ਵੀ ਸਿਰਫ ਚੌਦਾਂ ਪਿੰਡਾਂ ਦੇ ਵਿੱਚ ਕੀਤਾ ਜਾਊਗਾ। ਉਹਦੀ ਲਿਸਟ ਵੀ ਮੈਂ ਜਲਦੀ ਸਾਰਿਆਂ ਦੇ ਨਾਲ ਸਾਂਝੀ ਕਰ ਦੂੰਗਾ। ਔਰ ਉਹ ਵੀ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਨਹੀਂ, ਸਿਰਫ ਇੱਕ ਸਿਰਫ ਓਨਲੀ ਐਂਡ ਓਨਲੀ ਜਿਹੜੇ ਕੁਝ ਚੌਦਾਂ ਪੰਦਰਾਂ ਪਿੰਡ ਹੈ ਉਹਨਾਂ ਦੇ ਵਿੱਚ ਹੀ ਬਲੈਕਆਊਟ ਜਿਹੜਾ ਹੈ ਉਹ ਕੀਤਾ ਜਾਊਗਾ। ਮੇਰੀ ਸਾਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਬਿਲਕੁਲ ਪੈਨਿਕ ਕਰਨ ਦੀ ਕਿਸੇ ਨੂੰ ਵੀ ਕੋਈ ਲੋੜ ਨਹੀਂ ਹੈ, ਔਰ it is just ਇੱਕ ਐਕਸਰਸਾਈਜ਼ ਹੈ ਜਿਹੜਾ ਮੌਕ ਡਰਿਲ ਹੈ, ਔਰ ਤੁਸੀਂ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਗਾਈਡਲਾਈਨਸ ਤੁਹਾਨੂੰ ਆ ਰਹੀ ਹੈ ਉਸ 'ਤੇ ਆਪਣਾ ਧਿਆਨ ਧਿਆਨ ਦਿਓ, ਔਰ ਪੁਲਿਸ ਅਥਾਰਟੀਜ਼ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਗਾਈਡਲਾਈਨਸ ਆ ਰਹੀਆਂ ਉਸ 'ਤੇ ਧਿਆਨ ਦਿਓ। ਰਿਊਮਰਸ 'ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਕਈ ਥਾਵਾਂ 'ਤੇ ਰਿਊਮਰਸ ਫੈਲਾਈ ਜਾ ਰਹੀਆਂ, ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰ ਰਹੇ ਹਾਂ ਜਿਹੜੀ ਫੈਲਾ ਰਹੇ, ਔਰ ਸਾਡੀ ਜਿਹੜੀ ਅਫੀਸ਼ੀਅਲ ਇਨਫੋਰਮੇਸ਼ਨ ਹੈ ਸਿਰਫ ਉਸੇ 'ਤੇ ਹੀ ਤੁਸੀਂ ਬਲੀਵ ਕਰਨਾ ਹੈ। ਔਰ ਜਿਹੜਾ ਕਿ ਜਿਹੜਾ ਵੀ ਜਦੋਂ ਵੀ ਤੁਹਾਨੂੰ ਸਾਇਰਨ ਵਗੈਰਾ ਇੱਦਾਂ ਦਾ ਕੋਈ ਸੁਣਦਾ ਹੈ ਉਹਦੇ ਵਿੱਚ ਬਸ ਤੁਸੀਂ ਆਪਣਾ ਧਿਆਨ ਦੇਣਾ ਹੈ, and it is just mock drill exercise. Similarly blackout ਦੇ ਵਿੱਚ ਤੁਸੀਂ ਆਪਣਾ ਲਾਈਟਾਂ ਜਿਹੜੀ ਹੈਗੀਆਂ ਘਰ ਦੀ, ਆਪਣਾ ਵੋਲੰਟਰੀ ਤੁਸੀਂ ਕੰਟਰੀਬਿਊਸ਼ਨ ਦਿਓ ਸਾਨੂੰ, ਆਪਣੀ ਘਰ ਦੀ ਲਾਈਟਾਂ ਬੰਦ ਕਰ ਦਿਓ, ਔਰ ਜੇ ਲੋੜ ਪੈਂਦੀ ਹੈ ਤਾਂ ਪਰਦੇ ਉੱਥੇ ਲਗਾ ਦਿਓ। ਬਾਕੀ ਜੇ ਐਮਰਜੈਂਸੀ ਵਾਸਤੇ ਤੁਹਾਨੂੰ ਬਾਹਰ ਕਿਤੇ ਜਾਣਾ ਪੈਂਦਾ ਤੁਸੀਂ ਬਿਲਕੁਲ ਜਾ ਸਕਦੇ ਹੋ, ਉਹਦੇ ਵਿੱਚ ਕੋਈ ਰੋਕਥਾਮ ਨਹੀਂ ਹੈਗੀ। ਸੜਕਾਂ ਦੇ ਉੱਤੇ ਵੀ ਜਿਵੇਂ ਕਿ ਮੈਂ ਦੱਸਿਆ ਸਿਰਫ ਚੌਦਾਂ ਪੰਦਰਾਂ ਪਿੰਡ ਉੱਥੇ ਬਲੈਕਆਊਟ ਪਲਾਨ ਕੀਤਾ, ਬਾਕੀ ਸਾਰੇ ਸ਼ਹਿਰ ਦੀ ਲਾਈਟਾਂ ਜਿਹੜੀਆਂ ਹੈਗੀਆਂ ਉਹ ਜਗਦੀਆਂ ਰਹਿਣਗੀਆਂ। ਔਰ ਜਿਹੜੇ ਟੀ ਵੀ, ਰੇਡੀਓ ਵਗੈਰਾ 'ਤੇ ਆਫੀਸ਼ੀਅਲ ਇਨਫੋਰਮੇਸ਼ਨ ਆ ਰਹੀ ਹੈ ਉਹ ਉਦੋਂ ਤੁਸੀਂ ਫੋਲੋ ਕਰਦੇ ਰਹੋ ਐਂਡ ਪੈਨਿਕ ਨਾ ਕਰੋ। ਔਰ ਅੱਠ ਤੋਂ ਸਾਢੇ ਅੱਠ ਮੇਰੀ ਬੇਨਤੀ ਹੈ ਜੇ ਤੁਸੀਂ ਅਵੋਇਡ ਕਰ ਸਕਦੇ ਹੋ ਲਿਫਟਸ ਨੂੰ ਅਵੋਇਡ ਕਰੋ, that is my request. And ਬਾਕੀ ਮੇਰੀ ਲਾਸਟ ਦੇ ਵਿੱਚ ਸਭ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਕਿਸੇ ਵੀ ਰਿਊਮਰਸ ਤੇ ਬਿਲੀਵ ਨਾ ਕਰੋ, ਪੈਨਿਕ ਨਾ ਕਰੋ, ਕ੍ਰੀਏਟ ਕਰੋ ਐਂਡ ਪੈਨਿਕ ਨਾ ਹੋ। It is just a mock drill exercise and a blackout ਜਿਹੜਾ ਹੈਗਾ ਐਕਸਰਸਾਈਜ਼ ਹੈ, ਔਰ ਆਫੀਸ਼ੀਅਲ ਹੈਂਡਲ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨੇ ਸਿਰਫ ਉਹਨਾਂ ਤੇ ਹੀ ਵਿਸ਼ਵਾਸ ਕਰੋ। Thank you, ਜੈ ਹਿੰਦ। ਅੱਜ ਲੁਧਿਆਣਾ ਦੇ ਵਿੱਚ ਵੇਰਕਾ ਪਲਾਂਟ ਦੇ ਵਿੱਚ ਚਾਰ ਤੋਂ ਪੰਜ ਵਜੇ ਮੌਕ ਡਰਿਲ ਕੀਤੀ ਜਾਊਗੀ ਔਰ ਚਾਰ ਵਜੇ ਸਾਇਰਨ ਪਲੇ ਕੀਤਾ ਜਾਊਗਾ। ਸਾਇਰਨ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਇੱਕ ਥਾਂ ਤੇ ਵੇਰਕਾ ਪਲਾਂਟ ਦੇ ਅੰਦਰ ਇੱਕ ਮੌਕ ਡਰਿਲ ਜਿਹੜੀ ਹੈਗੀ fire safety and rescue operation, ਉਹਦਾ ਪਲਾਨ ਕੀਤਾ ਹੈ। ਉਹਦੇ ਵਿੱਚ ਜਿਵੇਂ ਇੱਕ ਮੌਕ ਡਰਿਲ ਹੁੰਦੀ ਹੈ ਵੀ ਜੇ ਉੱਥੇ ਫਾਇਰ ਲੱਗ ਜੇ ਕਿਸੇ ਥਾਂ ਤੇ, ਤੇ ਉਹਨੂੰ ਕਿੱਦਾਂ ਫਾਇਰ ਜਿਹੜੀ ਐਂਬੂਲੈਂਸ, ਫਾਇਰ ਟੈਂਡਰ ਹੈਗੇ ਆ, ਐਂਬੂਲੈਂਸਿਸ ਹੈਗੇ ਆ ਔਰ ਸਾਡੀ ਜਿਹੜੀ ਰਿਸਪੌਂਸ ਟੀਮ ਹੈ ਉਹ ਕਿੱਦਾਂ ਮੌਕੇ ਤੇ ਜਾਂਦੀ ਹੈ ਔਰ ਕਿੱਦਾਂ ਐਕਟ ਕਰਦੀ ਹੈ, ਦੈਟ ਉਹਨੂੰ ਟੈਸਟ ਕਰਨ ਵਾਸਤੇ ਔਰ ਕਿੰਨੇ ਕੁ ਜਲਦੀ ਰਿਸਪੌਂਸ ਟਾਈਮ ਸਾਡਾ ਹੈਗਾ ਉਹਨੂੰ ਟੈਸਟ ਕਰਨ ਵਾਸਤੇ ਜਿਹੜਾ ਹੈਗਾ ਇੱਕ ਮੌਕ ਡਰਿਲ ਰੱਖੀ ਗਈ ਹੈ ਔਰ ਉਹ ਸਿਰਫ ਔਰ ਸਿਰਫ ਸ਼ਹਿਰ ਦੇ ਇੱਕ ਪਾਸੇ ਵੇਰਕਾ ਪਲਾਂਟ ਦੇ ਵਿੱਚ ਹੈ। ਇਹਦੇ ਨਾਲ ਨਾਲ ਅਸੀਂ ਇੱਕ ਬਲੈਕਆਊਟ ਪਲਾਨ ਕੀਤਾ, ਜਿਹੜਾ ਕਿ ਸ਼ਾਮ ਨੂੰ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਇੱਕ ਸ਼ਹਿਰ ਦੇ, ਉਹ ਵੀ ਸਿਰਫ ਚੌਦਾਂ ਪਿੰਡਾਂ ਦੇ ਵਿੱਚ ਕੀਤਾ ਜਾਊਗਾ। ਉਹਦੀ ਲਿਸਟ ਵੀ ਮੈਂ ਜਲਦੀ ਸਾਰਿਆਂ ਦੇ ਨਾਲ ਸਾਂਝੀ ਕਰ ਦੂੰਗਾ ਔਰ ਉਹ ਵੀ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਨਹੀਂ, ਸਿਰਫ ਇੱਕ ਸਿਰਫ ਓਨਲੀ ਐਂਡ ਓਨਲੀ ਜਿਹੜੇ ਕੁਝ ਚੌਦਾਂ ਪੰਦਰਾਂ ਪਿੰਡ ਹੈ ਉਹਨਾਂ ਦੇ ਵਿੱਚ ਹੀ ਬਲੈਕਆਊਟ ਜਿਹੜਾ ਹੈ ਉਹ ਕੀਤਾ ਜਾਊਗਾ। ਮੇਰੀ ਸਾਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਬਿਲਕੁਲ ਪੈਨਿਕ ਕਰਨ ਦੀ ਕਿਸੇ ਨੂੰ ਵੀ ਕੋਈ ਲੋੜ ਨਹੀਂ ਹੈ ਔਰ it is just ਇੱਕ ਐਕਸਰਸਾਈਜ਼ ਹੈ ਜਿਹੜਾ ਮੌਕ ਡਰਿਲ ਹੈ ਔਰ ਤੁਸੀਂ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਗਾਈਡਲਾਈਨਸ ਤੁਹਾਨੂੰ ਆ ਰਹੀ ਹੈ ਉਸ ਤੇ ਆਪਣਾ ਧਿਆਨ ਧਿਆਨ ਦਿਓ ਔਰ ਪੁਲਿਸ ਅਥਾਰਟੀਜ਼ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਗਾਈਡਲਾਈਨਸ ਆ ਰਹੀਆਂ ਉਸ ਤੇ ਧਿਆਨ ਦਿਓ। ਰਿਊਮਰਸ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਕਈ ਥਾਵਾਂ ਤੇ ਰਿਊਮਰਸ ਫੈਲਾਈ ਜਾ ਰਹੀਆਂ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਜਿਹੜੀ ਫੈਲਾ ਰਹੇ, ਔਰ ਸਾਡੀ ਜਿਹੜੀ ਅਫੀਸ਼ੀਅਲ ਇਨਫੋਰਮੇਸ਼ਨ ਹੈ ਸਿਰਫ ਉਸੇ ਤੇ ਹੀ ਤੁਸੀਂ ਬਲੀਵ ਕਰਨਾ ਹੈ। ਔਰ ਜਿਹੜਾ ਕਿ ਜਿਹੜਾ ਵੀ ਜਦੋਂ ਵੀ ਤੁਹਾਨੂੰ ਸਾਇਰਨ ਵਗੈਰਾ ਇਦਾਂ ਦਾ ਕੋਈ ਸੁਣਦਾ ਹੈ, ਉਹਦੇ ਵਿੱਚ ਬਸ ਤੁਸੀਂ ਆਪਣਾ ਧਿਆਨ ਦੇਣਾ ਹੈ and it is just mock drill exercise. Similarly blackout ਦੇ ਵਿੱਚ ਤੁਸੀਂ ਆਪਣਾ ਲਾਈਟਾਂ ਜਿਹੜੀ ਹੈਗੀਆਂ ਘਰ ਦੀ, ਆਪਣਾ ਵੋਲੰਟਰੀ ਤੁਸੀਂ ਕੰਟਰੀਬਿਊਸ਼ਨ ਦਿਓ ਸਾਨੂੰ, ਆਪਣੀ ਘਰ ਦੀ ਲਾਈਟਾਂ ਬੰਦ ਕਰ ਦਿਓ ਔਰ ਜੇ ਲੋੜ ਪੈਂਦੀ ਹੈ ਤਾਂ ਪਰਦੇ ਉੱਥੇ ਲਗਾ ਦਿਓ। ਬਾਕੀ ਜੇ ਐਮਰਜੈਂਸੀ ਵਾਸਤੇ ਤੁਹਾਨੂੰ ਬਾਹਰ ਕਿਤੇ ਜਾਣਾ ਪੈਂਦਾ, ਤੁਸੀਂ ਬਿਲਕੁਲ ਜਾ ਸਕਦੇ ਹੋ, ਉਹਦੇ ਵਿੱਚ ਕੋਈ ਰੋਕਥਾਮ ਨਹੀਂ ਹੈਗੀ। ਸੜਕਾਂ ਦੇ ਉੱਤੇ ਵੀ ਜਿਵੇਂ ਕਿ ਮੈਂ ਦੱਸਿਆ ਸਿਰਫ ਚੌਦਾਂ ਪੰਦਰਾਂ ਪਿੰਡ ਉੱਥੇ ਬਲੈਕਆਊਟ ਪਲਾਨ ਕੀਤਾ, ਬਾਕੀ ਸਾਰੇ ਸ਼ਹਿਰ ਦੀ ਲਾਈਟਾਂ ਜਿਹੜੀਆਂ ਹੈਗੀਆਂ ਉਹ ਜਗਦੀਆਂ ਰਹਿਣਗੀਆਂ। ਔਰ ਜਿਹੜੇ ਟੀਵੀ, ਰੇਡੀਓ ਵਗੈਰਾ ਤੇ ਆਫੀਸ਼ੀਅਲ ਇਨਫੋਰਮੇਸ਼ਨ ਆ ਰਹੀ ਹੈ ਉਹ ਉਦੋਂ ਤੁਸੀਂ ਫੋਲੋ ਕਰਦੇ ਰਹੋ ਐਂਡ ਪੈਨਿਕ ਨਾ ਕਰੋ। ਔਰ ਅੱਠ ਤੋਂ ਸਾਢੇ ਅੱਠ ਮੇਰੀ ਬੇਨਤੀ ਹੈ, ਜੇ ਤੁਸੀਂ ਅਵੋਇਡ ਕਰ ਸਕਦੇ ਹੋ ਲਿਫਟਸ ਨੂੰ ਅਵੋਇਡ ਕਰੋ, that is my request. And ਬਾਕੀ ਮੇਰੀ ਲਾਸਟ ਦੇ ਵਿੱਚ ਸਭ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਕਿਸੇ ਵੀ ਰਿਊਮਰਸ ਤੇ ਬਿਲੀਵ ਨਾ ਕਰੋ, ਪੈਨਿਕ ਨਾ ਕਰੋ, ਕ੍ਰੀਏਟ ਕਰੋ ਐਂਡ ਪੈਨਿਕ ਨਾ ਹੋ। It is just a mock drill exercise and a blackout ਜਿਹੜਾ ਹੈਗਾ ਐਕਸਰਸਾਈਜ਼ ਹੈ ਔਰ ਅਫੀਸ਼ੀਅਲ ਹੈਂਡਲ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨੇ, ਸਿਰਫ ਉਹਨਾਂ ਤੇ ਹੀ ਵਿਸ਼ਵਾਸ ਕਰੋ। Thank you, ਜੈ ਹਿੰਦ।